ਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਿਵੇਂ ਹੜ੍ਹਾਂ ਦੀ ਆਫਤ ਬਣੀ ਹੋਈ ਹੈ, ਉਸ ਆਫਤ ਨੂੰ ਮੁੱਖ ਰੱਖਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣ ਦੇ ਲਈ ਜਿਹੜੀ ਹੈ ਦਾਸਾਂ ਦੀ ਦਾਸ ਦੀ ਪਿੱਛੇ ਟੀਮ ਹੈ, ਸਾਰਿਆਂ ਦੀ ਸੇਵਾ ਲੱਗੀ ਹੋਈ ਹੈ। ਇਸ ਟਾਈਮ ਇਸ ਸਮੇਂ ਤੱਕ ਅਸੀਂ ਇਸ ਤੋਂ ਪਹਿਲਾਂ ਵੱਖ-ਵੱਖ ਨਗਰਾਂ ਦੇ ਵਿੱਚ ਸਰੂਪ ਇਕੱਤਰ ਕਰਕੇ ਸੁਰੱਖਿਅਤ ਥਾਵਾਂ ਦੇ ਉੱਪਰ ਜਿਹੜੇ ਨੇ ਪਹੁੰਚਾਏ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਵਿਖੇ। ਇਸ ਤਰ੍ਹਾਂ ਦਾਸ ਭਾਈ ਪੈਰੋ ਸਿੰਘ ਪ੍ਰਚਾਰਕ ਜਲਾਲਾਬਾਦੀ ਹਲਕੇ ਬਤੌਰ ਪ੍ਰਚਾਰਕ ਦੀ ਸੇਵਾ ਨਿਭਾ ਰਿਹਾ ਹੈ। ਸਾਨੂੰ ਇਹ ਆਦੇਸ਼ ਹੋਏ ਨੇ ਕਿ ਜਿੱਥੇ ਹੜ੍ਹ ਦੇ ਕਾਰਨ ਬਣੇ ਹੋਏ ਨੇ ਜਾਂ ਖਤਰਾ ਮੰਡਰਾ ਰਿਹਾ, ਉੱਥੋਂ ਪਾਵਨ ਪਵਿੱਤਰ ਸਰੂਪਾਂ ਨੂੰ ਜਿਹੜਾ ਹੈ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣਾ ਕੀਤਾ ਜਾਵੇ।
ਕਿੰਨੇ ਸਰੂਪ ਹੁਣ ਤੱਕ ਤੁਸੀਂ ਲੈ ਗਏ ਹੋ ਫਾਜ਼ਿਲਕਾ?
ਤਕਰੀਬਨ ਤੇ ਤਕਰੀਬਨ ਪੰਦਰਾਂ ਤੋਂ ਵੀਹ ਸਰੂਪ ਵੱਖ-ਵੱਖ ਨਗਰਾਂ ਦੇ ਵਿੱਚੋਂ ਅਸੀਂ ਜਿਹੜੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਸੁਰੱਖਿਅਤ ਸਥਾਨਾਂ ਦੇ ਉੱਪਰ ਪਹੁੰਚਾਉਣਾ ਕੀਤੇ।